ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਪਰੇ ਸਰਸੀ ਪੂਰੇ ਗੁਰ ਤੇ ਜਾਣੀ, ਸੁਣ ਚੇਲੇ ਨੀਤ ਗਹਿਰੇ ਪਵਿੱਤ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਕੌਰ ਸਿੰਘ ਜੀ ਮਾਸਟਰ ਜੀ, ਜਿਨ੍ਹਾਂ ਨੇ ਵਿੱਦਿਆ ਵਿਚਾਰੀ ਤੇ ਪਰਉਪਕਾਰੀ ਦੇ ਮਹਾਂਵਾਕ ਅਨੁਸਾਰ ਇਸ ਇਲਾਕੇ ਤੇ ਬੜੀ ਦਇਆ ਕੀਤੀ ਹੈ ਤੇ ਆਪਣੀ ਡਿਊਟੀ ਐਜ਼ ਏ ਮਾਸਟਰ ਜੋ ਤਕਰੀਬਨ ਸਾਰੀ ਇੱਥੇ ਨਿਭਾਈ ਹੈ। ਸੱਜਣ ਜਿਹੜੇ ਨੇ ਪਿਛਲੇ ਤਿੰਨ ਦਿਨਾਂ ਤੋਂ ਹਾਜ਼ਰੀ ਲਵਾ ਕੇ ਗਏ ਨੇ ਔਰ ਐਤਵਾਰ ਨੂੰ ਕਾਫੀ ਸਾਰੇ ਰੁਝੇਵੇਂ ਵੀ ਹੁੰਦੇ ਨੇ। ਔਰ ਇਹ ਜਿਹੜਾ ਪ੍ਰੋਗਰਾਮ ਸੀ, ਮਾਸਟਰ ਜੀ ਵੱਲੋਂ ਇਹ ਕਿਹਾ ਵੀ ਗਿਆ ਸੀ ਕਿ ਸਾਡਾ ਨਾਂ ਨਾ ਲਿਆ ਜਾਵੇ, ਪਰ ਇਹ ਜਿਹੜੇ ਕਾਰਜ ਨੇ, ਇਹ ਜਿਹੜੇ ਕੰਮ ਨੇ, ਇਹ ਉਹਨਾਂ ਨਾਵਾਂ ਦੇ ਨਾਲ ਹੀ ਉਲੀਕੇ ਜਾਂਦੇ ਨੇ। ਸੱਚੇ ਗੁਰੂਆਂ ਦੇ ਕੀਤੇ ਹੋਏ ਹੁਕਮਨਾਮੇ ਨਾਲ, ਉਹਨਾਂ ਦੇ ਵਿਚਾਰਾਂ ਦੇ ਨਾਲ ਉਹ ਜਿਹੜੀ ਤਬਦੀਲੀ ਆਉਂਦੀ ਹੈ, ਉਹ ਤਬਦੀਲੀ ਲਿਆਉਣ ਵਾਸਤੇ, ਜਨ ਜਨ ਤੱਕ ਇਹ ਸੱਚ ਨੂੰ ਪਹੁੰਚਾਉਣ ਵਾਸਤੇ, ਨਵੀਂ ਪਨੀਰੀ ਨੂੰ ਵਿੱਦਿਆ ਨਾਲ ਤੇ ਗੁਰਬਾਣੀ ਨਾਲ ਜੋੜਨ ਵਾਸਤੇ ਇਹੋ ਜਿਹੇ ਜਿਹੜੇ ਸਮਾਗਮ ਨੇ ਔਰ ਇਹੋ ਜਿਹੇ ਜਿਹੜੇ ਦਾਨਵੀਰ ਸੱਜਣ, ਸ਼ਰਧਾਵਾਨ ਸੱਜਣ ਨੇ, ਉਹਨਾਂ ਦਾ ਅੱਗੇ ਆਉਣਾ ਔਰ ਸਮਾਗਮ ਰੱਖਣੇ ਔਰ ਸਮਾਗਮਾਂ ਦੇ ਵਿੱਚੋਂ ਫਿਰ ਜਿਵੇਂ ਭਾਈ ਸਾਹਿਬ ਆ ਚੈਨਲਾਂ ਵਾਲੇ ਆਉਂਦੇ ਨੇ ਔਰ ਇਹ ਫਿਰ ਇਹਨਾਂ ਨੂੰ ਅਖਬਾਰਾਂ ਦੀਆਂ ਸੁਰਖੀਆਂ, ਟੀਵੀ ਦੀ ਸਕਰੀਨ ਤੇ ਮੇਨ ਖਬਰਾਂ ਬਣਾਉਂਦੇ ਨੇ, ਉਸ ਦੇ ਨਾਲ ਜਿਹੜੀ ਗੁਰੂ ਕੀ ਬਾਣੀ ਹੈ, ਇਹ ਜਨ ਜਨ ਤੱਕ ਜਾਣ ਦਾ ਜਿਹੜਾ ਹੈ ਇਹ ਉਪਰਾਲਾ ਜਿਹੜਾ ਹੈ ਹੁੰਦਾ ਹੈ ਉਹਨਾਂ ਸੱਜਣਾਂ ਵੱਲੋਂ, ਤੇ ਇਸ ਕਿਸਮ ਦਾ ਜਿਹੜਾ ਇਹ ਉਪਰਾਲਾ ਹੈ ਇਹ ਕੀਤਾ ਗਿਆ।
ਕਾਟਿਆ ਰੋਗ ਮਹਾ ਸੁਖ ਪਾਇਆ, ਹਰਿ ਅੰਮ੍ਰਿਤ ਮੁਖ ਨਾਮ ਦੀਆ, ਮੁਖ ਨਾਮ ਦੀਆ, ਸਤਿਗੁਰ ਮੇਰਾ ਸਦਾ ਦਿਆਲਾ। ਮੋਹਿ ਦੀਨ ਕੋ ਰਾਖ ਲਿਆ ਸਤਿਗੁਰ ਮੇਰਾ।
ਵੀ ਸਾਡੇ ਵਾਸਤੇ ਫਤਵਾ ਜਾਰੀ ਕਰ ਦਿੱਤਾ ਵੀ ਸਾਨੂੰ ਕੱਲ੍ਹ ਨੂੰ ਨੀਹਾਂ ਵਿੱਚ ਜਿਉਂਦਿਆਂ ਚਿਣ ਦਿੱਤਾ ਜਾਣਾ। ਤੇ ਜਦੋਂ ਅਗਲੇ ਦਿਨ ਤੇਰਾਂ ਪੋਹ ਹੋਇਆ ਤੇ ਅੱਜ ਰੋਜ਼ਾਨਾ ਦੀ ਤਰ੍ਹਾਂ ਦਾਦੀ ਵਿਦਾ ਤੇ ਕਰਦੀ ਹੈ, ਪਰ ਸਾਧ ਸੰਗਤ ਜੀ ਅੱਜ ਜਦੋਂ ਜਾਣ ਲੱਗੇ ਨੇ ਤੇ ਜਿਹੜਾ ਸਿਪਾਹੀ ਜਿਹੜਾ ਰੋਜ਼ਾਨਾ ਲੈਣ ਵਾਸਤੇ ਆਉਂਦਾ ਸੀ ਤੇ ਉਹਨੇ ਆਖਿਆ, ਕਹਿਣ ਲੱਗੇ ਮਾਂ ਅੱਜ ਆਪਣੇ ਸਾਹਿਬਜ਼ਾਦੇ ਨੂੰ ਘੁੱਟ ਕੇ ਪਿਆਰ ਕਰ ਲੈ, ਕਿਉਂਕਿ ਅੱਜ ਅੱਗੇ ਤੇ ਵਾਪਸ ਆ ਜਾਂਦੇ ਸੀ ਪਰ ਅੱਜ ਇਹਨਾਂ ਨੇ ਵਾਪਸ ਨਹੀਂ ਆਉਣਾ ਹੈ। ਤੇ ਸਾਧ ਸੰਗਤ ਜੀ ਤੇ ਜੋਰਾਵਰ ਸਿੰਘ ਨੇ ਆਖਿਆ ਸੀ, ਕਹਿੰਦਾ ਕਿ ਦਾਦੀ ਜਦੋਂ ਅਸੀਂ ਰੋਜ਼ ਜਾਂਦੇ ਸੀ ਤੇ ਤੂੰ ਇੱਕ ਚੀਜ਼ ਭੁੱਲ ਗਈ ਹੈ, ਅੱਜ ਵੀ ਨਹੀਂ, ਅੱਜ ਤੂੰ ਯਾਦ ਨਹੀਂ ਕੀਤਾ। ਦਾਦੀ ਕਹਿੰਦੀ ਬੱਚੇ ਦੱਸੋ ਕੀ ਭੁੱਲ ਗਈ? ਜੋਰਾਵਰ ਸਿੰਘ ਆਖਦਾ, ਕਹਿਣ ਲੱਗਾ ਦਾਦੀ ਮਾਂ ਜਦੋਂ ਅਸੀਂ ਰੋਜ਼ ਅੱਗੇ ਜਾਂਦੇ ਸੀ ਤੂੰ ਅਰਦਾਸ ਕਰਦੀ ਸੀ, ਦਾਦੀ ਅੱਜ ਤੂੰ ਅਰਦਾਸ ਨਹੀਂ ਕਰਦੀ। ਤੇ ਦਾਦੀ ਨੇ ਗੱਲ ਆਖੀ ਸੀ, ਕਹਿਣ ਲੱਗੀ ਅੱਜ ਅਰਦਾਸ ਕਰਾਂਗੀ, ਅੱਜ ਤੁਹਾਡੇ ਜਾਣ ਤੋਂ ਬਾਅਦ ਕਰਾਂਗੀ। ਕਹਿਣ ਲੱਗੇ ਕਿਉਂ? ਕਹਿਣ ਲੱਗੇ ਮੈਂ ਤੁਹਾਨੂੰ ਬਚਪਨ ਤੋਂ ਕਿੰਨਾ ਸਾਂਭਿਆ ਹੈ। ਹਰੇਕ ਦਾਦੀ ਨੂੰ ਦਾਦੇ ਨੂੰ ਆਪਣੇ ਪੋਤੇ ਨਾਲ ਕਿੰਨਾ ਪਿਆਰ ਹੁੰਦਾ ਹੈ, ਮੈਂ ਤੁਹਾਨੂੰ ਸਾਂਭਦੀ ਰਹੀ ਹਾਂ ਤੇ ਮੈਂ ਅੱਜ ਇਹ ਅਰਦਾਸ ਕਰਾਂਗੀ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਕਿ ਜਿੰਨਾ ਚਿਰ ਮੇਰੇ ਸਵਾਸ ਚੱਲੇ ਤੇ ਮੈਂ ਸਾਂਭਿਆ, ਮੈਂ ਇਹਨਾਂ ਨੂੰ ਪਾਲਿਆ, ਪਰ ਅੱਜ ਮੇਰੇ ਪਤੀ ਦੇਵ ਗੁਰੂ ਤੇਗ ਬਹਾਦਰ ਜੀ ਅੱਜ ਇਹ ਤੁਹਾਡੀ ਆਪਣੀ ਦਾਦੀ ਦੀ ਗੋਦ ਵਿੱਚ ਜਾਣ ਲੱਗੇ ਨੇ, ਅੱਜ ਹੁਣ ਤੁਸੀਂ ਸਾਂਭਿਓ ਇਹਨਾਂ ਨੂੰ, ਤੁਸੀਂ ਇਹਨਾਂ ਨੂੰ ਸਾਂਭਣਾ ਹੈ, ਆਪਣੀ ਗੋਦ ਤੁਸੀਂ ਲੈਣੀ ਹੈ। ਤੇ ਫਿਰ ਦੇਖੋ ਸਾਧ ਸੰਗਤ ਜੀ, ਤੇਰਾਂ ਪੋਹ ਬਾਬਾ ਜੋਰਾਵਰ ਸਿੰਘ ਜੀ ਉਮਰ ਨੌ ਸਾਲ ਦੀ ਹੈ, ਨਾਲ ਬਾਬਾ ਫਤਿਹ ਸਿੰਘ ਉਮਰ ਸੱਤ ਸਾਲ ਦੀ ਹੈ। ਫਿਰ ਡਰਾਵੇ ਦਿੱਤੇ ਗਏ, ਫਿਰ ਕਿਹਾ ਸੀ ਕਿ ਮੰਨ ਜਾਓ, ਪਰ ਨਹੀਂ ਮੰਨੇ। ਫਿਰ ਸਾਧ ਸੰਗਤ ਜੀ ਦੀਵਾਰ ਜਿਹੜੀ ਹੈ ਉਹ ਉਸਾਰਨੀ ਸ਼ੁਰੂ ਕੀਤੀ ਗਈ। ਨੀਹਾਂ ਆਪਾਂ ਕਹਿੰਦੇ ਹਾਂ, ਨੀਹਾਂ ਬਣਾਈ ਗਈਆਂ, ਨੀਹਾਂ ਚਾਰੇ ਪਾਸਿਓਂ ਸੀ ਉਹ, ਜਿਵੇਂ ਚਾਰੇ ਪਾਸੇ ਨੀਹਾਂ ਤੇ ਵਿਚਾਲੇ ਖੜਾਲੇ।
ਤੇ ਸਾਧ ਸੰਗਤ ਦੀ ਨੀਹਾਂ ਬਣਾਈ ਗਈਆਂ। ਇੱਕ ਵਾਰ ਤੇ ਕਹਿੰਦੇ ਨੇ ਫਿਰ ਜਦੋਂ ਸਾਹ ਘੁੱਟਣ ਲੱਗਿਆ ਨਾ ਇੱਕ ਵਾਰ ਤੇ ਉਹ ਦੀਵਾਰ ਵੀ ਫਟ ਗਈ ਸੀ। ਸਾਹਿਬਜ਼ਾਦੇ ਬੇਹੋਸ਼ ਹੋ ਕੇ ਗਿਰੇ, ਤਲੀਆਂ ਝੱਸੀਆਂ ਗਈਆਂ ਵੀ ਇਹਨਾਂ ਨੂੰ ਹੋਸ਼ ਵਿੱਚ ਲੈ ਕੇ ਆਓ। ਫਿਰ ਵੀ ਆਖਿਆ ਬੱਚਿਓ ਅਜੇ ਵੀ ਮੰਨ ਜਾਓ, ਤੁਹਾਡਾ ਇਲਾਜ ਕੀਤਾ ਜਾਣਾ। ਪਰ ਨਹੀਂ, ਬੋਲਿਆ ਤੇ ਨਹੀਂ ਸੀ ਗਿਆ, ਪਰ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਸਿਰ ਮਾਰਤਾ ਸੀ, ਕਹਿੰਦੇ ਨਹੀਂ ਮੰਨਣੀ, ਤੇਰੀ ਨਹੀਂ ਮੰਨਣੀ ਹੈ। ਤੇ ਸਾਧ ਸੰਗਤ ਜੀ ਫਿਰ ਉਸ ਵੇਲੇ ਸਮਾਣੇ ਦੇ ਜਿਹੜੇ ਜਲਾਦ ਸੀ ਨਾ ਇੱਥੇ ਦੇ ਰਹਿਣ ਵਾਲੇ, ਤੇ ਉਹਨਾਂ ਦਾ ਜਿਹੜਾ ਉੱਥੇ ਕੇਸ ਕੋਈ ਚੱਲਦਾ ਸੀ, ਤੇ ਸ਼ਾਸਰ ਬੇਗ, ਬਾਸ਼ਰ ਬੇਗ ਤੇ ਸ਼ਾਸਰ ਬੇਗ ਜਿਹੜੇ ਉਹ ਜਲਾਦ ਸੀ ਸਮਾਣੇ ਦੇ। ਫਿਰ ਉਹਨਾਂ ਨੇ ਆਖਿਆ ਸੀ ਕਿ ਸਾਨੂੰ ਸਾਨੂੰ ਇਸ ਕੇਸ ਵਿੱਚੋਂ ਬਰੀ ਕਰ ਦਿਓ ਤੇ ਸਾਹਿਬਜ਼ਾਦੇ ਨੂੰ ਅਸੀਂ ਸ਼ਹੀਦ ਕਰ ਦਿੰਦੇ ਹਾਂ। ਉਹਦੇ ਮਾਰਨ ਦੀਆਂ ਗੱਲਾਂ ਕਰਦੇ ਸੀ, ਅਸੀਂ ਆਪਾਂ ਸ਼ਹੀਦ ਕਹਿੰਦੇ ਹਾਂ। ਫਿਰ ਸਾਧ ਸੰਗਤ ਜੀ ਉਹਨਾਂ ਨੇ ਦੋਵਾਂ ਸਾਹਿਬ ਦੇ ਸ਼ਾਹ ਰਗਾਂ ਜਿਹੜੀਆਂ ਸੀ ਉਹ ਵੱਢ ਦਿੱਤੀਆਂ ਸੀ, ਆਪਣੇ ਗੋਡਿਆਂ ਵਿੱਚ ਲੈ ਕੇ ਨਾ ਛਾਤੀ ਤੇ ਬਹਿ ਗਏ ਸੀ, ਉੱਤੇ ਬਹਿ ਗਏ ਤੇ ਸ਼ਾਹ ਰਗਾਂ ਵੱਢੀਆਂ ਸੀ। ਤੇ ਸਾਧ ਸੰਗਤ ਜੀ ਸ਼ਹੀਦ ਕੀਤਾ ਗਿਆ। ਪਰ ਵੇਖੋ ਜਿਹੜੇ ਉਹ ਸਾਹਿਬਜ਼ਾਦੇ ਸ਼ਹੀਦ ਹੋਏ, ਜਿਹੜੇ ਅੱਜ ਉਹਨਾਂ ਦੀ ਕਰਨੀ ਨੂੰ ਆਪਾਂ ਯਾਦ ਕਰਦੇ ਹਾਂ, ਉਹਨਾਂ ਦੀ ਕਰਨੀ ਕਰਕੇ ਅੱਜ ਉਹਨਾਂ ਨੂੰ ਅਸੀਂ ਕਹਿੰਦੇ ਵੀ ਉਹ ਨਿੱਕੀਆਂ ਜਿਨ੍ਹਾਂ ਨੇ ਵੱਡਾ ਸਾਕਾ ਕਰਕੇ ਵਿਖਾਇਆ, ਅੱਜ ਉਹਨਾਂ ਨੂੰ ਅਸੀਂ ਸਤਿਕਾਰਨ ਬਾਬੇ ਕਹਿੰਦੇ ਆ। ਨਹੀਂ ਤੇ ਇੱਥੇ ਵੱਡੀਆਂ ਵੱਡੀਆਂ ਉਮਰਾਂ ਵਾਲੇ ਵੀ ਹੋ ਗਏ ਨੇ ਸਾਧ ਸੰਗਤ, ਜਿਨ੍ਹਾਂ ਦੀ ਉਮਰ ਸਾਰੀ ਜ਼ਿੰਦਗੀ ਉਹ ਲੰਘ ਗਈ ਹੈ, ਪਰ ਉਹਨਾਂ ਦੀ ਕਰਨੀ ਨਹੀਂ ਬਣੀ। ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਅਸੀਂ ਸਾਨੂੰ ਜੀਵਨ ਕਾਹਦੇ ਵਾਸਤੇ ਮਿਲਿਆ ਸੀ, ਕੀ ਜੀਵਨ ਅਸੀਂ ਕਿਵੇਂ ਜਿਉਣਾ ਹੈ।